ਸਭ ਤੋਂ ਲੋਕਤੰਤਰਿਕ ਤੇ ਸ੍ਰੇਸ਼ਟ ਰਾਜ ਕਿਹੜਾ ਹੋਇਆ ਜਿਹਦੇ ਵਿੱਚ ਕਿਸੇ ਵੀ ਧਰਮ ਨਾਲ, ਜਾਤ ਨਾਲ, ਰੰਗ ਨਾਲ, ਰੂਪ ਨਾਲ ਵਿਤਕਰਾ ਨਾ ਹੋਇਆ ਹੋਵੇ? ਹਜ਼ਾਰਾਂ ਰਾਜ ਦੁਨੀਆ ਦੇ ਇਤਿਹਾਸ ਦੇ ਵਿੱਚ ਹੋਏ, ਹਜ਼ਾਰਾਂ, ਪਰ ਸੌ ਦੇ ਵਿੱਚੋਂ ਅਠੱਤੀ ਪਰਸੈਂਟ ਸਰਕਾਰੇ ਖਾਲਸਾ ਨੂੰ ਵੋਟ ਪਈ। ਸੌ ਦੇ ਵਿੱਚੋਂ ਅਠੱਤੀ ਪਰਸੈਂਟ, ਕਿੰਨਾ ਵੱਡਾ ਮਾਰਜਨ! ਇੰਨਾ ਮਾਣ ਦੁਨੀਆ ਵਾਲਿਆਂ ਨੂੰ ਕਿ ਸਭ ਸੁੱਖਾਂ ਲਈ ਉੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ। ਜਦੋਂ ਇੱਕ ਸੱਚਾ ਗੁਰਸਿੱਖ ਰਾਜ ਕਰੇਗਾ, ਉਹ ਹਲੇਮੀ ਰਾਜ ਦੀ ਗੱਲ ਕਰੇਗਾ, ਉਹ ਸਭ ਵਰਗਾਂ ਨੂੰ ਇੱਕ ਬਰਾਬਰ ਮੰਨ ਕੇ ਚੱਲੇਗਾ। ਸੋ ਇਸ ਕਰਕੇ ਮੇਰੇ ਹਿੰਦੂ ਵੀਰਾਂ ਨੇ ਕੋਈ ਐਸੀ ਵਿਚਾਰਧਾਰਾ ਦੇ ਅਧੀਨ, ਕੂੜ ਵਿਚਾਰਧਾਰਾ ਦੇ ਅਧੀਨ ਨਹੀਂ ਆਣਾ, ਕਿਉਂਕਿ ਦਾਸ ਇੰਟਰਨੈਟ ਤੇ ਵੇਖਦਾ ਐਸੀ ਵਿਚਾਰਧਾਰਾ ਚੱਲਦੀ ਪਈ ਹੈ। ਆਪਾਂ ਅੱਗੇ ਅਗਲੀ ਗੱਲ ਤੇ ਵਧੀਏ। ਆ ਚਾਲੀ ਸਾਲ ਹੋ ਚੱਲੇ ਨੇ ਹੁਣ ਐਤਕੀ ਆਪਣਾ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਉੱਨੀ ਸੌ ਚੁਰਾਸੀ, ਚਾਲੀ ਸਾਲ ਦਾ ਫਰਕ ਹੈ। ਚਾਲੀ ਸਾਲ ਤੋਂ ਅਸੀਂ ਮੈਂਬਰ ਪਾਰਲੀਮੈਂਟ ਬਣਾ ਬਣਾ ਕੇ ਤੇ ਲੋਕ ਸਭਾ ਪਾਰਲੀਮੈਂਟ ਦੇ ਵਿੱਚ ਅਸੀਂ ਘੱਲੇ। ਚਾਲੀ ਸਾਲ ਤੋਂ ਅਸੀਂ ਵਿਧਾਨ ਸਭਾ ਦੇ ਵਿੱਚ ਸਰਕਾਰ ਐਸੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਪੰਥ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਪਾਣੀਆਂ ਦੀ ਗੱਲ ਕਰੇ, ਇਲਾਕਿਆਂ ਦੀ ਗੱਲ ਕਰੇ, ਚੰਡੀਗੜ੍ਹ ਦੀ ਗੱਲ ਕਰੇ, ਮਾਂ ਬੋਲੀ ਪੰਜਾਬੀ ਦੀ ਗੱਲ ਕਰੇ, ਨਸ਼ਿਆਂ ਨੂੰ ਠੱਲ ਪਾਉਣ ਦੀ ਗੱਲ ਕਰੇ, ਪ੍ਰਵਾਸ ਨੂੰ ਰੋਕਣ ਦੀ ਗੱਲ ਕਰੇ, ਇੰਡਸਟਰੀ ਨੂੰ ਲਿਆਉਣ ਦੀ ਗੱਲ ਕਰੇ, ਸਟੇਟ ਦੀ ਜੀਡੀਪੀ ਡੁੱਬਦੀ ਜਾ ਰਹੀ ਹੈ ਉਹਨੂੰ ਵਧਾਉਣ ਦੀ ਗੱਲ ਕਰੇ, ਪੰਜਾਬ ਦਾ ਕਰਜ਼ਾ ਲਾਹੁਣ ਦੀ ਗੱਲ ਕਰੇ। ਪਰ ਖਾਲਸਾ ਜੀ, ਚਾਲੀ ਸਾਲ ਤੋਂ ਸਾਨੂੰ ਨਿਆਂ ਕਿਤੇ ਨਹੀਂ ਜੇ ਮਿਲਿਆ। ਜੇ ਮਿਲਿਆ ਤਾਂ ਮੈਨੂੰ ਦੱਸ ਦਿਓ, ਹੱਥ ਖੜਾ ਕਰਕੇ ਆਪਾਂ ਗੱਲ ਕਰ ਲੈਂਦੇ ਹਾਂ। ਚਾਲੀ ਸਾਲ ਤੋਂ ਸਾਨੂੰ ਨਿਆਂ ਨਾ ਮਿਲਿਆ, ਵੱਖੋ ਵੱਖ ਪਾਰਟੀਆਂ ਨੂੰ ਆਪਾਂ ਅਜਮਾ ਲਿਆ, ਪਰ ਅੱਜ ਆਪਣੇ ਕੋਲ ਇੱਕ ਮੌਕਾ ਹੈ ਕਿ ਕਿਸੇ ਵੀ ਪਾਰਟੀ ਤੋਂ ਰਹਿਤ, ਮੈਨੂੰ ਭਾਈ ਗੋਪਾਲਾ ਜੀ ਦੱਸ ਰਹੇ ਸਨ, ਬਲਵੰਤ ਸਿੰਘ ਗੋਪਾਲਾ ਜੀ, ਕਿ ਅੱਜ ਇਸ ਪਿੰਡ ਦੇ ਵਿੱਚ ਕੋਈ ਪਾਰਟੀ ਨਹੀਂ ਬੈਠੀ, ਕੋਈ ਧੜਾ ਨਹੀਂ ਬੈਠਾ, ਕੋਈ ਵਖਰੇਵੇਂ ਵਾਲਾ ਨਹੀਂ ਬੈਠਾ। ਅੱਜ ਜੇ ਪਿੰਡ ਕਪਾਲੇ 'ਚ ਬੈਠਾ ਤੇ ਖਾਲਸਾ ਪੰਥ ਇਕੱਤਰ ਹੋ ਕੇ ਬੈਠਾ ਹੈ, ਜਿਹੜੀ ਇੱਕ
ਬੋਲੇ ਸੋ ਨਿਹਾਲ।
ਜਿਹੜੀ ਕਿ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸੀਂ ਪਾਰਟੀਆਂ 'ਚ ਵੰਡੇ ਰਹੇ, ਕਿਉਂਕਿ ਪਾਰਟੀਆਂ 'ਚ ਵੰਡੇ ਸੀ, ਅਸੀਂ ਪੰਜਾਬ ਨਾਲ ਵਫਾ ਨਾ ਕਮਾ ਸਕੇ। ਕਿਉਂਕਿ ਖਾਲਸਾ ਜੀ, ਮਕਸਦ ਹੋਣਾ ਬਹੁਤ ਜ਼ਰੂਰੀ ਹੈ ਪਾਵਰ ਲੈਣ ਦੇ ਲਈ। ਜੇ ਕਿਸੇ ਸ਼ਖਸ ਨੇ ਕੋਈ ਮਕਸਦ ਉਹਦੇ ਕੋਲ ਹੋਵੇ, ਉਹਨੂੰ ਮਹਿਸੂਸ ਹੋਵੇ ਕਿ ਮੈਂ ਇਸ ਮਕਸਦ ਨੂੰ ਪੂਰੇ ਕਰਨ ਦੇ ਲਈ ਮੇਰਾ ਐਮਐਲਏ ਹੋਣਾ ਜ਼ਰੂਰੀ ਹੈ ਜਾਂ ਫਲਾਣੇ ਮਕਸਦ ਨੂੰ ਪੂਰਾ ਹੋਣ ਕਰਨ ਦੇ ਲਈ ਮੇਰਾ ਐਮਪੀ ਹੋਣਾ ਜ਼ਰੂਰੀ ਹੈ, ਫਿਰ ਤਾਂ ਉਹਨੂੰ ਜਿਤਾਉਣਾ ਜਾਇਜ਼ ਹੈ। ਪਰ ਅੱਜ ਤੇ ਆਪਾਂ ਲੀਡਰਾਂ ਨੂੰ ਵੇਖ ਲਈਏ, ਕਿਉਂ ਜਿੱਤਣਾ ਜੀ? ਬਸ ਜਿੱਤਣਾ ਜੀ, ਕੁਰਸੀ ਤੇ ਬਹਿਣਾ ਜਾ ਕੇ। ਤੁਸੀਂ ਕਿਉਂ ਜਿੱਤਣਾ? ਅਸੀਂ ਜੀ ਲਾਰੇ ਲਾਏ ਸੀ ਤੁਹਾਨੂੰ, ਤੇ ਅਸੀਂ ਉਹ ਲਾਰੇ ਲਾ ਕੇ ਤੇ ਅਗਲੇ ਪੰਜ ਸਾਲ ਵੀ ਤੁਹਾਡੇ ਤੋਂ ਖੱਟ ਲੈਂਦੇ ਹਾਂ। ਸੋ ਜੇ ਅੱਜ ਆਪਣੇ ਕੋਲ ਪਾਰਟੀਆਂ ਵਾਲੇ ਆਉਂਦੇ ਆ, ਮੈਂ ਤੁਹਾਨੂੰ ਕੁਝ ਕੁ ਆਂਕੜੇ ਪੇਸ਼ ਕਰ ਦਿੰਦਾ, ਉਹਨਾਂ ਨੂੰ ਸਵਾਲ ਪੁੱਛ ਲਿਓ, ਜੇ ਤੁਹਾਨੂੰ ਨਿਆਂ ਦੇਣ ਤੇ ਵੋਟ ਉਹਦੇ ਪਾ ਦਿਓ ਜੀ। ਪਹਿਲੀ ਗੱਲ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਜੇ ਮੈਂ ਅੱਜ ਦੇ ਆਂਕੜੇ ਦੱਸਾਂ ਤੇ ਅੱਜ ਪੰਜਾਬ ਦੇ ਉੱਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਪੌਣੇ ਚਾਰ ਲੱਖ ਕਰੋੜ ਰੁਪਈਏ ਦਾ। ਕੌਣ ਲਾਹੁਣਗੇ?
ਆ ਐਮਐਲਏ ਲਾਉਣਗੇ ਜਿਨ੍ਹਾਂ ਨੂੰ ਤੁਸੀਂ ਬਣਾਇਆ, ਜਾਂ ਜਿਹੜੇ ਪਹਿਲਾਂ ਐਮਪੀ ਰਹੇ ਨੇ ਉਹਨਾਂ ਨੇ ਲਾਉਣਾ ਹੈ। ਇਹ ਲਾਉਣ ਦੀ ਜ਼ਿੰਮੇਵਾਰੀ ਲੋਕਾਂ ਤੋਂ ਆਉਂਦੀ, ਸਾਡੇ ਜੇਬਾਂ ਚੋਂ ਜਾਣੇ ਨੇ, ਟੈਕਸ ਤੋਂ ਜਾਣੇ ਨੇ। ਪਰ ਜੀ ਅਸੀਂ ਆ ਫਲਾਨੀ ਚੀਜ਼ ਬਣਾਤੀ, ਧਮਕੜੀ ਬਣਾਤੀ, ਅਸੀਂ ਜੀ ਮੁਫਤ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਆਹ ਦੇ ਦਿੱਤਾ, ਅਸੀਂ ਆਟਾ ਮੁਫਤ ਦੇ ਦਿੱਤਾ, ਅਸੀਂ ਬਿਜਲੀ ਮੁਫਤ ਦੇ ਦਿੱਤੀ, ਅਸੀਂ ਫਲਾਨੀ ਚੀਜ਼ ਮੁਫਤ ਦੇ ਦਿੱਤੀ। ਪਰ ਉਸ ਮੁਫਤ ਦੇ ਚੱਕਰ ਦੇ ਵਿੱਚ ਸਾਡੇ ਜੇਬਾਂ ਚੋਂ ਜਾਣਾ ਭਵਿੱਖ ਦੇ ਵਿੱਚ, ਉਹ ਕਿਤੇ ਮੁਫਤ ਮੁਫਤ ਕੁਝ ਨਹੀਂ ਜੇ ਮਿਲਦਾ ਆਪਾਂ ਨੂੰ। ਇਹ ਆਪਾਂ ਭੁਲੇਖੇ ਕੱਢ ਦਈਏ। ਖਾਲਸਾ ਜੀ, ਇੱਕ ਮਿੰਟ ਗੱਲ ਕਰ ਲੈਣ ਦਿਓ। ਆਹ ਆਪਾਂ ਭੁਲੇਖੇ ਕੱਢ ਦਈਏ ਕਿ ਆਪਾਂ ਨੂੰ ਮੁਫਤ ਕੁਝ ਮਿਲਦਾ ਪਿਆ ਹੈ। ਮੁਫਤ ਮੁਫਤ ਕੁਝ ਨਹੀਂ ਜੇ ਮਿਲਦਾ ਪਿਆ। ਜੇ ਸਾਡੀਆਂ ਜੇਬਾਂ ਚੋਂ ਨਹੀਂ ਨਾ, ਤੇ ਆਉਣ ਵਾਲੀ ਪੀੜ੍ਹੀ ਦੇ ਜੇਬਾਂ ਚੋਂ ਕੱਢਣਗੇ ਇਹ, ਕਿਉਂਕਿ ਆਪਾਂ ਨੂੰ ਪਤਾ ਏ ਦਿੱਲੀ ਦੇ ਤਖਤ ਨੇ ਪੰਜਾਬ ਦੇ ਕਰਜ਼ੇ ਨਹੀਂ ਜੇ ਮਾਫ ਕਰਨੇ। ਗਾਂਹ ਆ ਜਾਂਦੀ ਐਸ ਵਾਈ ਐਲ ਦੀ ਗੱਲ, ਤੇ ਐਸ ਵਾਈ ਐਲ ਚਾਲੂ ਕਿਹਨਾਂ ਨੇ ਕਰਾਈ ਸੀ ਉਹ ਵੀ ਆਪਾਂ ਨੂੰ ਪਤਾ ਹੈ, ਤੇ ਉਹਦੇ ਬਦਲੇ 'ਚ ਉਹਨਾਂ ਨੇ ਕੀ ਲਿਆ ਸੀ ਉਹ ਵੀ ਸਾਨੂੰ ਪਤਾ ਹੈ, ਜੋ ਸ਼ੈਤਾਨੀਆਂ ਚੱਲਦੀਆਂ ਰਹੀਆਂ ਨੇ। ਅੱਜ ਪੰਜਾਬ ਦੇ ਇੱਕ ਸੌ ਤਰਵੰਜਾ ਬਲਾਕ ਨੇ ਖਾਲਸਾ ਜੀ ਪਾਣੀ ਦੇ, ਜਿਨ੍ਹਾਂ 'ਚ ਆਪਾਂ ਉਹਨਾਂ ਨੂੰ ਜਿਵੇਂ ਇਲਾਕੇ ਵੰਡੇ ਹੁੰਦੇ ਆਪਾਂ ਬਲਾਕ ਵੇਖ ਲੈਂਦੇ ਆ। ਇੱਕ ਸੌ ਤਰਵੰਜਾ ਦੇ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਲਾਲ ਜ਼ੋਨ ਦੇ ਵਿੱਚ ਨੇ, ਲਾਲ ਜ਼ੋਨ ਦੇ ਵਿੱਚ, ਜਿਹਦਾ ਮਤਲਬ ਆ ਕਿ ਉਹਨਾਂ ਦਾ ਪਾਣੀ ਬਹੁਤ ਨੀਵਾਂ ਚੱਲ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬਲਾਕਸ ਦੇ ਵਿੱਚ ਕੋਈ ਪਾਣੀ ਨਹੀਂ। ਤੇ ਜਿਹੜਾ ਸੂਬਾ ਆਪਣੀ ਖੇਤੀਬਾੜੀ ਦੇ ਕਰਕੇ ਜਾਣਿਆ ਜਾਂਦਾ ਸੀ, ਜਿਹੜਾ ਸੂਬਾ ਜਿਹਨੇ ਜਿਹੜਾ ਸਭ ਤੋਂ ਮੂਹਰਲਾ ਰੋਲ ਕਿਰਦਾਰ ਨਿਭਾਇਆ ਜਦੋਂ ਗ੍ਰੀਨ ਰੈਵੋਲੂਸ਼ਨ ਆਉਣੀ ਸੀ, ਹਰੀ ਕ੍ਰਾਂਤੀ ਜਿਹਨੂੰ ਆਪਾਂ ਕਹਿੰਦੇ ਆ, ਤੇ ਉਸ ਸੂਬੇ ਦੇ ਵਿੱਚ ਕੱਲ੍ਹ ਨੂੰ ਆਉਣ ਵਾਲੇ ਕੱਲ੍ਹ ਦੇ ਵਿੱਚ ਉਹ ਖੇਤੀਬਾੜੀ ਵਾਲਾ ਜਿਹੜਾ ਸੂਬਾ ਨਹੀਂ ਬਚਣਾ, ਉਹਨੇ ਬੰਜਰ ਜ਼ਮੀਨ ਤੇ ਰੇਗਿਸਤਾਨ ਵੱਜਿਆ ਕਰਨਾ ਹੈ। ਸੋ ਆਪਾਂ ਜੇ ਨਿਆਂ ਸਾਨੂੰ ਚਾਹੀਦਾ ਹੈ ਤੇ ਪੰਜਾਬ ਦਾ ਦਰਦ ਰੱਖਣ ਵਾਲਾ ਸਾਨੂੰ ਕੋਈ ਚਾਹੀਦਾ। ਅਜੇ ਮੇਰੇ ਖਿਆਲ ਨਾਲ ਬਾਪੂ ਜੀ ਨੇ ਪੰਜਾਂ ਦਸਾਂ ਮਿੰਟਾਂ ਨੂੰ ਆਉਣਾ ਹੈ, ਦੋ ਬੇਨਤੀਆਂ ਦਾਸ ਨੇ ਹੋਰ ਕਰਨੀਆਂ ਹੈ। ਪਹਿਲਾਂ ਤਾਂ ਮੈਂ ਇਹ ਬੇਨਤੀ ਕਰਦਾ ਹਾਂ ਕਿ ਇਲੈਕਸ਼ਨ ਕਮਿਸ਼ਨ ਨੇ ਇਹ ਗੱਲ ਆਖ ਦਿੱਤੀ ਹੈ, ਤੁਸੀਂ ਵੀ ਸੋਚਦੇ ਹੋਵੋਗੇ ਇੱਕ ਟੀਮ ਪਹਿਲਾਂ ਆ ਰਹੀ ਹੈ, ਇੱਕ ਬਾਅਦ ਚੋਂ ਆ ਰਹੀ ਹੈ, ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਹਿਸਾਬ ਦੇ ਨਾਲ ਚਾਰ ਪੰਜ ਗੱਡੀਆਂ ਤੋਂ ਜ਼ਿਆਦਾ ਕਾਫਲਾ ਨਹੀਂ ਬਣਨ ਦੇ ਸਕਦੇ ਇਹ ਸਾਡਾ। ਸੋ ਇਸ ਕਰਕੇ ਇੱਕ ਟੀਮ ਪਹਿਲਾਂ ਆਉਂਦੀ ਹੈ, ਇੱਕ ਬਾਅਦ ਚੋਂ ਆਉਂਦੀ ਹੈ, ਇੱਕ ਉਸ ਤੋਂ ਬਾਅਦ ਆਉਂਦੀ ਹੈ। ਸੋ ਦਾਸ ਬੇਨਤੀ ਇਹ ਗੱਲ ਕਰ ਰਿਹਾ ਸੀਗਾ ਕਿ ਅਡੋਲਫ ਹਿਟਲਰ ਨੂੰ ਆਪਾਂ ਸਾਰੇ ਜਾਣੇ ਜਾਣਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਕੋਲ ਅੱਜ ਓਪਰਚੁਨਿਟੀ ਕਿੰਨੀ ਵੱਡੀ ਹੈ, ਤੇ ਜੇ ਆਪਾਂ ਇਸ ਓਪਰਚੁਨਿਟੀ ਨੂੰ ਗਵਾ ਲਿਆ ਤੇ ਉਸ ਤੋਂ ਬਾਅਦ ਪੱਚੀ ਤੀਹ ਸਾਲ ਸਾਡੀ ਆਉਣ ਵਾਲੀ ਪੀੜ੍ਹੀ ਨੇ ਇਸ ਚੀਜ਼ ਨੂੰ ਸਫਰ ਕਰਨਾ ਹੈ, ਉਹਦਾ ਖਾਮਿਆਜ਼ਾ ਭੁਗਤਣਾ ਹੈ। ਅਡੋਲਫ ਹਿਟਲਰ ਨੂੰ ਆਪਾਂ ਜਾਣਦੇ ਹਾਂ, ਜਰਮਨੀ ਦੇ ਵਿੱਚ ਜਿਹੜਾ ਇੱਕ ਤਾਨਾਸ਼ਾਹ ਰਿਹਾ, ਜਿਹਨੂੰ ਆਪਾਂ ਡਿਕਟੇਟਰ ਕਹਿ ਲੈਂਦੇ ਹਾਂ। ਅਡੋਲਫ ਹਿਟਲਰ ਬਾਰੇ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ। ਉਹਨੇ ਆਪਣੇ ਟੇਬਲ ਦੇ ਉੱਤੇ ਇਹ ਦੱਸਣ ਦੇ ਲਈ ਕਿ ਹੀਣਤਾ ਕਿਵੇਂ ਭਰੀ ਜਾਂਦੀ ਹੈ ਡੈਮੋਕ੍ਰੇਸੀ ਦੇ ਵਿੱਚ, ਇੱਕ ਕੁਕੜੀ ਲਿਆਂਦੀ। ਮਿੱਤਰ, ਤੁਸੀਂ ਸੁਣੀ ਹੋਏਗੀ ਇਹ ਗੱਲ। ਇੱਕ ਕੁਕੜੀ ਲਿਆਂਦੀ, ਉਹਦਾ ਇੱਕ ਇੱਕ ਕਰਕੇ ਖੰਭ ਪੁੱਟਿਆ। ਹੁਣ ਉਹ ਖੰਭ ਤੁਸੀਂ ਵੇਖ ਲਓ, ਪਾਣੀਆਂ ਦੇ ਰੂਪ 'ਚ ਸਾਡਾ ਵੀ ਪੁੱਟਿਆ ਹੈ, ਬੇਅਦਬੀ ਦੇ ਰੂਪ 'ਚ ਸਾਡਾ ਖੰਭ ਪੁੱਟਿਆ, ਇਲਾਕੇ ਸਾਡੇ ਗਏ, ਨਸ਼ੇ ਸਾਡੇ ਵੜ ਗਏ, ਸਾਡੀ ਨੌਜਵਾਨੀ ਨੂੰ ਗਰਕ ਕੀਤਾ, ਇੱਕ ਇੱਕ ਖੰਭ ਪੁੱਟਿਆ ਅਡੋਲਫ ਹਿਟਲਰ ਨੇ। ਖੂਨੋਂ ਖੂਨ ਹੋਈ ਕੁਕੜੀ ਟੇਬਲ ਦੇ ਉੱਤੇ ਬੈਠੀ ਹੈ, ਆਪਣੇ ਜ਼ਖਮਾਂ ਨੂੰ ਵੇਖਦੀ ਪਈ ਹੈ। ਹਿਟਲਰ ਨੇ ਆਪਣੇ ਹੱਥ ਦੇ ਵਿੱਚ ਚੋਗਾ ਫੜਿਆ, ਚਾਰ ਦਾਣੇ ਫੜੇ ਤੇ ਐਂ ਅਗਾਂਹ ਕਰ ਦਿੱਤਾ, ਤੇ ਕੁਕੜੀ ਆ ਕੇ ਤੇ ਚੋਗਾ ਚੁਗ ਰਹੀ ਹੈ। ਤੇ ਇਹ ਉਹ ਕਹਿੰਦਾ ਆਹ ਹੁੰਦੀ ਜੇ ਡੈਮੋਕ੍ਰੇਸੀ।
ਕਿ ਆਹ ਹੁੰਦੀ ਜੇ ਹੀਣਤਾ, ਜੇ ਡੈਮੋਕ੍ਰੇਸੀ 'ਚ ਭਰਨੀ ਹੋਵੇ। ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ, ਫਿਰ ਸਾਨੂੰ ਕਹਿੰਦੇ ਜੀ ਤੁਹਾਨੂੰ ਆਟਾ, ਦਾਲ ਤੇ ਬਿਜਲੀ ਮੁਫਤ ਦੇ ਦੇਣੇ, ਤੁਸੀਂ ਖੁਸ਼ ਰਹੋ। ਸਾਨੂੰ ਮੁਫਤ ਕੁਝ ਨਹੀਂ ਜੇ ਚਾਹੀਦਾ। ਅਸੀਂ ਮਿਹਨਤ ਕਰਕੇ ਖਾਣ ਵਾਲੀ ਕੌਮ ਹੈ। ਅਸੀਂ ਆਪਣਾ ਵੀ ਢਿੱਡ ਪਾਲਣਾ ਜਾਣਦੇ ਹਾਂ, ਅਸੀਂ ਗੈਰਾਂ ਦਾ ਵੀ ਢਿੱਡ ਭਰਨਾ ਜਾਣਦੇ ਹਾਂ। ਦੋ ਪਰਸੈਂਟ ਸਾਡੀ ਆਬਾਦੀ ਹੈ, ਪਰ ਅਸੀਂ ਅਠਾਨਵੇਂ ਪਰਸੈਂਟ ਨੂੰ ਪਾਲਣਾ ਜਾਣਦੇ ਹਾਂ। ਇਹ ਭਾਵੇਂ ਕਰੋਨਾ ਹੋਵੇ, ਭਾਵੇਂ ਕਰੋਨਾ ਤੋਂ ਬਾਅਦ ਤੇ ਭਾਵੇਂ ਕਰੋਨਾ ਤੋਂ ਬਾਅਦ ਜਿਹੜੇ ਜਿਹੜੇ ਮਾਰ ਕੇ ਅਸੀਂ ਮਾਰੇ ਆ, ਅਸੀਂ ਇਹ ਸਿੱਧ ਕਰ ਦਿੱਤਾ। ਸਾਨੂੰ ਕਹਿੰਦੇ ਨਾ ਦੋ ਪਰਸੈਂਟ ਹੈ, ਪਰ ਅਸੀਂ ਅਠਾਨਵੇਂ ਪਰਸੈਂਟ ਨੂੰ ਪਾਲਣ ਦਾ ਬਲ ਰੱਖਦੇ ਹਾਂ। ਹਾਂ, ਜਿਹੜੇ ਸਾਡੇ ਬਹੁਤ ਕਮਜ਼ੋਰ ਨੇ ਆਰਥਿਕ ਤੌਰ ਤੇ, ਉਹ ਸਹੂਲਤਾਂ ਇਹਨਾਂ ਜਿਹੜੀਆਂ ਨੇ ਉਹਨਾਂ ਨੂੰ ਵਰਤਣ। ਪਰ ਆਪਾਂ ਇਹ ਗੱਲ ਨੂੰ ਮਹਿਸੂਸ ਕਰ ਲਈਏ ਕਿ।